ਹਾਏ ਹੀਰਿਆ, ਹਾਏ ਹੀਰਾ, ਹਾਏ ਹਾਏ ਹੀਰੇ, ਹਾਏ ਹੀਰੇ, ਹਾਏ ਹੀਰਾ, ਹਾਏ।
ਬਰਨਾਲਾ ਦੇ ਵਿੱਚ ਦੁਸ਼ਹਿਰਾ ਦੇਖਣ ਗਏ ਇੱਕ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਪਹਿਚਾਣ 27 ਸਾਲਾ ਹੀਰਾ ਸਿੰਘ ਵਜੋਂ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਦੁਸ਼ਹਿਰੇ ਦੇ ਵਿੱਚ ਦੋ ਧਿਰਾਂ ਦੀ ਆਪਸੀ ਲੜਾਈ ਹੋ ਗਈ, ਜਿਸ ਦੇ ਵਿੱਚ ਉਹਨਾਂ ਦਾ ਪੁੱਤਰ ਹੀਰਾ ਸਿੰਘ ਬੇਵਜ੍ਹਾ ਕਤਲ ਹੋ ਗਿਆ। ਉਹਨਾਂ ਨੇ ਕਿਹਾ ਹੈ ਕਿ ਦੁਸ਼ਹਿਰੇ ਦੇ ਵਿੱਚ ਹੀਰਾ ਸਿੰਘ ਦਾ ਕਿਸੇ ਨਾਲ ਵੀ ਕੋਈ ਲੜਾਈ ਝਗੜਾ ਨਹੀਂ ਹੋਇਆ ਸੀ, ਪਰ ਕੁਝ ਕਾਤਲਾਂ ਨੇ ਉਹਨਾਂ ਦੇ ਪੁੱਤ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ ਹੈ।
ਵੈਲਡਰ ਸੀ ਜੀ, ਵੈਲਡਿੰਗ ਦਾ ਕੰਮ ਕਰਦਾ ਸੀ।
ਇਹ ਘਟਨਾਕ੍ਰਮ ਕਿਵੇਂ ਹੋਇਆ ਜੀ?
ਇਹ ਕਿਤੇ ਉੱਥੇ ਲੜਾਈ ਸੀਗੀ ਜੀ, ਇਹਦਾ ਘੜਾ ਸੀਗਾ, ਉਹਨਾਂ ਨਾਲ ਉਹ ਲੜ ਪਏ, ਇਹ ਘੜੇ ਦੇ ਇਹਦੇ ਮਗਰ ਦੀ ਆ ਕੇ ਕਰਚ ਮਾਰੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਬਾਪੂ ਜੀ ਇਹਦੇ? ਕੀ ਕੰਮ ਕਰਦੇ?
ਪਰਿਵਾਰ ਦੇ ਵਿੱਚ ਦੋ ਮੇਰੇ ਨੂੰਹਾਂ ਨੇ, ਦੋ ਪੁੱਤ ਸੀਗੇ ਤੇ ਉਹਦੇ ਵੱਡੇ ਦੇ ਤਿੰਨ ਬੇਟੀਆਂ ਨੇ, ਇੱਕ ਬੇਟਾ।
ਇਹਦੇ ਕਿੰਨੇ ਬੱਚੇ ਸੀਗੇ ਜੀ?
ਇਹਦਾ ਇੱਕ ਬੇਟੀ ਹੈ ਜੀ।
ਕਿੰਨੇ ਮਹੀਨੇ ਦੀ ਉਹ?
ਉਹ ਅਜੇ 8-9 ਮਹੀਨਿਆਂ ਦੀ ਆ।
ਮੰਗ ਕੀ ਕਰਦੇ ਬਾਪੂ ਜੀ ਘਟਨਾਕ੍ਰਮ ਲੈ ਕੇ?
ਮੰਗ ਜੀ ਤੋਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਇਹਨਾਂ ਨੂੰ ਕੋਈ ਨੌਕਰੀ ਦਾ ਉਹ ਕੀਤਾ ਜਾਵੇ, ਵੀ ਜੇ ਕੋਈ ਮੇਰੀ ਬੱਚੀ ਦਾ ਕੋਈ ਮਾੜਾ ਮੋਟਾ ਆਸਰਾ ਬਣ ਜੇ।
ਵੀਰੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਫਾਂਸੀ ਦੀ। ਜਿਵੇਂ ਮੈਨੂੰ ਰੋਲਿਆ ਗਾ, ਮੇਰੇ ਬੱਚੇ ਨੂੰ ਰੋਲਿਆ, ਹੁਣ ਕੌਣ ਇਹਨੂੰ ਦੇਖੂਗਾ, ਕੌਣ ਇਹਦੀ ਪਰਵਰਿਸ਼ ਕਰੂਗਾ? ਵੀਰੇ, ਹਲੇ 8 ਮਹੀਨਿਆਂ ਦੀ ਹੋਈ ਸੀ। ਮੈਨੂੰ ਇਨਸਾਫ ਚਾਹੀਦਾ ਗਾ।
ਕਿਵੇਂ ਘਟਨਾਕ੍ਰਮ ਕਿਵੇਂ ਹੋਇਆ?
ਇਹ ਵੀਰੇ, ਮੈਨੂੰ ਸ਼ਾਮ ਨੂੰ ਫੋਨ ਲਾਇਆ ਇਹਨਾਂ ਨੇ, ਕਹਿੰਦੇ ਨੀਤੂ ਮੈਂ ਮੇਲੇ 'ਚ ਆ। ਉਸ ਤੋਂ ਬਾਅਦ ਫੋਨ ਆਇਆ, ਕਹਿੰਦੇ ਵੀ ਇਹਦੇ ਸੱਟ ਵੱਜ ਗਈ। ਮੈਨੂੰ ਅਨੂਕ ਨੇ ਫੋਨ ਲਾਇਆ, ਕਹਿੰਦਾ ਭਾਬੀ ਇਹਦੇ ਸੱਟ ਵੱਜੀ, ਤੂੰ ਛੇਤੀ ਆ। ਛੋਟੇ ਮੁੰਡੇ ਨੇ ਫੋਨ ਲਾਇਆ, ਕਹਿੰਦਾ ਭਾਬੀ ਇਹਦੇ ਕਿਰਚ ਮਾਰੀ ਕਿਸੇ ਨੇ। ਹਾਏ ਮੇਰੇ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਆ, ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚੇ ਨੂੰ ਤੇ ਮੈਨੂੰ। ਹਾਏ।
ਕੀ ਗੱਲਬਾਤ ਹੈ ਜੀ?
ਸਰ, ਰਾਤ ਨੂੰ ਕੋਈ ਨਾਈਟ ਡਿਊਟੀ ਦੇ ਉੱਤੇ ਇੱਕ ਪੇਸ਼ੈਂਟ ਲਿਆਂਦਾ ਗਿਆ। ਹੀਰਾ ਸਿੰਘ ਨਾਮ ਦਾ ਪੇਸ਼ੈਂਟ ਸੀਗਾ, 35 ਕੁ ਸਾਲ ਦੇ ਕਰੀਬ ਉਹਦੀ ਉਮਰ ਸੀਗੀ ਤੇ ਪੇਸ਼ੈਂਟ ਬਰੋਡ ਡੈਡ ਹੀ ਸੀ। ਸੀਪੀਆਰ ਕੀਤਾ ਸਾਡੇ ਉਸ ਟਾਈਮ ਤੇ ਜਿਹੜਾ ਐਮਰਜੈਂਸੀ ਡਾਕਟਰ ਸੀਗਾ ਤੇ ਪਰ ਇਹ ਪੇਸ਼ੈਂਟ ਰਿਵਾਈਵ ਨਹੀਂ ਹੋਇਆ। ਉਸ ਤੋਂ ਬਾਅਦ ਇਹਨੂੰ ਮੋਰਚਰੀ 'ਚ ਸ਼ਿਫਟ ਕਰ ਦਿੱਤਾ ਗਿਆ ਤੇ ਬਾਕੀ ਹੁਣ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਇਹਦਾ ਜਿਹੜਾ ਕਾਰਨ ਕੀ ਹੈ, ਮੌਤ ਦਾ ਕਾਰਨ ਕੀ ਹੈਗਾ।
ਠੀਕ ਹੈ।
ਇੱਕ ਦੇਰ ਰਾਤ ਦੁਸਹਿਰਾ ਗਰਾਊਂਡ ਦੇ ਵਿੱਚ ਲੜਾਈ ਹੋਈ ਹੈ ਤੇ ਜਿਹਦੇ ਵਿੱਚ ਇੱਕ ਕਤਲ ਹੋਇਆ, ਕੀ ਹੈ ਪੂਰਾ ਮਾਮਲਾ?
ਕੱਲ੍ਹ ਦੇਰ ਰਾਤ ਦੀ ਇਹ ਘਟਨਾ ਹੈ, ਜਦੋਂ ਦੁਸ਼ਹਿਰਾ ਗਰਾਊਂਡ ਦੇ ਵਿੱਚ ਜਿਹੜਾ ਦੁਸ਼ਹਿਰੇ ਦਾ ਮੇਲਾ ਸਮਾਪਤ ਹੋ ਗਿਆ ਸੀ ਅਤੇ ਸਾਰੇ ਲੋਕ ਇੱਥੋਂ ਜਾ ਚੁੱਕੇ ਸੀ। ਉਸ ਤੋਂ ਬਾਅਦ ਇਹ 9:30 ਦੇ ਕਰੀਬ ਇਹ ਘਟਨਾ ਹੋਈ ਹੈ, ਜਦੋਂ ਇੱਥੇ ਦੋ ਨੌਜਵਾਨਾਂ ਦੇ ਗੁੱਟ ਜਿਹੜੇ ਹੈ ਉਹ ਆਪਸ 'ਚ ਲੜੇ ਸੀ, ਜਿਹਦੇ ਵਿੱਚ ਇੱਕ ਨੌਜਵਾਨ ਹੀਰਾ ਸਿੰਘ ਪੁੱਤਰ ਭੋਲਾ ਸਿੰਘ ਵਾਸੀ ਗਰਚਾ ਰੋਡ ਬਰਨਾਲਾ, ਇਹਦੇ ਉੱਤੇ ਕਿਸੇ ਛੁਰੀਨੁਮਾ ਹਥਿਆਰ ਦੇ ਨਾਲ ਇਹਦੇ ਵੱਖੀ ਦੇ ਵਿੱਚ ਵਾਰ ਕੀਤਾ ਗਿਆ, ਜਿਹਦੇ ਵਿੱਚ ਐਕਸੈਸਿਵ ਬਲੀਡਿੰਗ ਹੋਣ ਦੇ ਕਾਰਨ ਇਹਦੀ ਮੌਤ ਹੋ ਗਈ ਸੀ ਮੌਕੇ 'ਤੇ। ਅਤੇ ਇਹਨੂੰ ਫਰਦਰ ਜਿਹੜਾ ਹਸਪੀਟਲ ਲਿਜਾਇਆ ਗਿਆ, ਇਹ ਬਰੋਡ ਡੈਡ ਆਇਆ ਹੈਗਾ। ਅਤੇ ਇਹਦਾ ਜਿਹੜਾ ਇੱਕ ਰਿਸ਼ਤੇਦਾਰ ਉੱਥੇ ਮੌਕੇ 'ਤੇ ਮੌਜੂਦ ਸੀ, ਉਹਦੇ ਬਿਆਨਾਂ ਦੇ ਉੱਤੇ ਅਸੀਂ FIR ਦਰਜ ਕਰ ਰਹੇ ਹਾਂ। ਸਾਡੀਆਂ ਟੀਮਾਂ ਸਾਰੀਆਂ ਲੱਗ ਚੁੱਕੀਆਂ ਨੇ ਥਾਣਾ ਸਿਟੀ ਬਰਨਾਲਾ ਦੀਆਂ ਅਤੇ ਜਲਦੀ ਅਸੀਂ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕਰ ਲਾਂਗੇ।